ਇਹ ਧਰਤੀ ਬਾਬਾ ਬਕਾਲਾ ਸਾਹਿਬ ਦੀ ਇਤਿਹਾਸਿਕ ਹੈ। ਅੱਜ ਪੂਰੀ ਦੁਨੀਆ ਦੇ ਵਿੱਚ ਰੱਖੜ ਪੁੰਨਿਆ ਦਾ
ਤਿਉਹਾਰ ਮਨਾਇਆ ਜਾਂਦਾ ਹੈ।
ਜਦੋਂ ਇਸ ਪਵਿੱਤਰ ਧਰਤੀ ਤੇ ਸਾਚਾ ਗੁਰੂ ਲਾਦੋ ਰੇ ਕੋਠੇ ਤੇ ਚੜ੍ਹ ਕੇ ਜਦੋਂ ਮੱਖਣ ਸ਼ਾਹ ਲੁਬਾਣਾ ਜੀ ਵੱਲੋਂ ਹੋਕਾ ਦਿੱਤਾ ਗਿਆ, ਤਾਂ ਅੱਜ ਦਾ ਦਿਨ ਇਸ ਕਰਕੇ ਇਤਿਹਾਸਕ ਮੰਨਿਆ ਜਾਂਦਾ ਹੈ। ਮੈਂ ਮੱਥਾ ਟੇਕ ਕੇ ਆਇਆ, ਬਹੁਤ ਭਾਰੀ ਗਿਣਤੀ ਸੰਗਤਾਂ ਆਈਆਂ ਹੋਈਆਂ ਨੇ। ਜਿਹੜੇ ਲੋਕ ਆਪਣੇ ਗੁਰੂਆਂ ਦਾ, ਆਪਣੇ ਸ਼ਹੀਦਾਂ ਦਾ ਵਿਰਸਾ ਨਹੀਂ ਭੁੱਲਦੇ, ਉਹ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ। ਮੈਂ ਹਰ ਸਾਲ ਇੱਥੇ ਆਉਣਾ। ਤੁਹਾਡੇ ਹਲਕੇ ਦੇ ਐਮਐਲਏ ਟੌਂਗ ਸਾਹਿਬ ਨੇ ਕਿਹਾ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮੇਲਾ, ਮੈਂ ਕਿਹਾ ਵੀ ਆਉਂਗਾ। ਇਹ ਚ ਤੁਸੀਂ ਕਿਵੇਂ ਹੋ ਸਕਦਾ ਕਿ ਮੈਂ ਨਾ ਆਵਾਂ? ਸੱਦਾ ਪੱਤਰ ਦੀ ਵੀ ਲੋੜ ਨਹੀਂ। ਇਹੋ ਜਿਹੇ ਫੰਕਸ਼ਨਾਂ ਵਾਸਤੇ ਸੱਦਾ ਪੱਤਰ ਥੋੜੀ ਹੁੰਦਾ ਹੈ। ਇੱਥੇ ਤਾਂ ਸਾਨੂੰ ਆਉਣਾ, ਸੱਦਾ ਪੱਤਰ ਤਾਂ ਗੁਰੂਆਂ ਦਾ ਹੈ, ਜਿਨ੍ਹਾਂ ਨੇ ਕੁਰਬਾਨੀਆਂ ਕਰਕੇ, ਜਿਨ੍ਹਾਂ ਨੇ ਸਾਨੂੰ ਸੱਚੇ ਰਾਹ ਤੇ ਚੱਲਣ ਦੀ ਪ੍ਰੇਰਣਾ ਦਿੱਤੀ ਹੈ।